ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਮ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਹੈ। ਕੀ ਹੈ? ਝੁਕੇਗਾ ਨਹੀਂ ਸਾਲਾ ਹੈ। Okay okay. ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ।